ਹਾਂਜੀ ਸੰਗਤ ਜੀ, ਇਸ ਭਾਈ ਸਾਹਿਬ ਦੇ ਵਿਚਾਰਾਂ ਨੂੰ ਬੜੇ ਧਿਆਨ ਨਾਲ ਸੁਣਿਓ ਕਿ ਪੰਜਾਬ ਵਿੱਚ ਕਿਸ ਤਰ੍ਹਾਂ ਪਖੰਡਵਾਦ ਵੱਧਦਾ ਜਾ ਰਿਹਾ ਹੈ।
ਮੁਸਲਮਾਨ ਨਹੀਂ ਗੁੱਡੀ ਫੂਕਦੇ, ਫਿਰ ਪਾਕਿਸਤਾਨ 'ਚ ਮੀਂਹ ਕਿਵੇਂ ਪੈਂਦਾ? ਅਫਗਾਨਿਸਤਾਨ 'ਚ ਮੀਂਹ ਕਿਵੇਂ ਪੈਂਦਾ? ਜੰਮੂ ਕਸ਼ਮੀਰ 'ਚ ਉੱਥੇ ਗੁੱਡੀ ਨਹੀਂ ਫੂਕੀ ਜਾਂਦੀ, ਲੇਹ ਲਦਾਖ 'ਚ ਨਹੀਂ ਪੈਂਦੀ, ਉੱਥੇ ਮੀਂਹ ਕਿਵੇਂ ਪੈਂਦਾ? ਤੁਸੀਂ ਰਾਜਸਥਾਨ ਜਾਓ, ਉੱਥੇ ਗੁੱਡੀ ਨਹੀਂ ਫੂਕਦੇ, ਉੱਥੇ ਮੀਂਹ ਕਿਵੇਂ ਪੈਂਦਾ? ਉਹ ਜਿੰਨਾ ਪਾਖੰਡ ਸਾਡੇ ਪੰਜਾਬ 'ਚ ਹੀ ਹੈ। ਗੁਰੂ ਨਾਨਕ ਨੇ ਤਾਂ ਸਾਨੂੰ ਇਹ ਗੰਦੇ ਰੀਤੀ ਰਿਵਾਜਾਂ 'ਚੋਂ ਕੱਢਿਆ। ਮੈਂ ਤਾਂ ਹੈਰਾਨ ਆ, ਪਿੱਛੇ ਜਿਹੇ ਪਤਾ ਨਹੀਂ ਕਿਹੜੇ ਪਿੰਡ ਦੀ ਉਹ ਵੀਡੀਓ ਚੱਲ ਰਹੀ ਹੈ, ਉਹਦੇ 'ਚ ਧੌਲਾ ਝਾਟਾ, ਚਿੱਟੇ ਚੁੰਨੀਆਂ, ਅੰਮਾਂ ਬਣੀਆਂ ਪੂਰੀਆਂ ਵੀ ਬੜੀਆਂ ਵੀ ਸੁਲਝੀਆਂ ਬੁੜੀਆਂ, ਨੀ ਗੁੱਡੀਏ ਤੂੰ ਫਲਾਨਾ ਤੁਰ ਗਈ, ਅਮਕ ਪਤਾ ਨਹੀਂ ਕੀ ਪਿੱਟਦੀਆਂ ਆਉਂਦੀਆਂ। ਕੀ ਪਿੱਟਣ ਦਾ ਸ਼ੌਂਕ ਹੈ? ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛੋ, ਪਿੱਟੀ ਤਾਂ ਪਹਿਲਾਂ ਪੰਜਾਬ ਪਿੱਟਿਆ ਹੈ, 1978 ਤੋਂ ਲੈ ਕੇ 92 ਤੱਕ ਪਿੱਟੀ ਗਿਆ, ਹੁਣ ਨਸ਼ਿਆਂ ਦੇ ਤੌਰ ਤੇ ਪਿੱਟੀ ਜਾਂਦਾ। ਪੁੱਛੋ ਉਹਨਾਂ ਨਲਾਇਕ ਪੁੱਤਾਂ ਦੀਆਂ ਮਾਵਾਂ ਤੋਂ ਜਿਨ੍ਹਾਂ ਬੜਾ ਚਾਵਾਂ ਨਾਲ ਪਾਲਿਆ ਸੀ ਤੇ ਨਸ਼ਿਆਂ ਨਾਲ ਮਰੀ ਜਾਂਦੇ, ਪਿੱਟੀ ਜਾਂਦੀਆਂ। ਕਦੇ ਤੁਸੀਂ ਕੀਰਤਨ ਕਰਨਾ ਵੀ ਸਿੱਖ ਲਓ ਧੌਲੇ ਝਾਟੇ ਵਾਲਿਓ, ਕਦੇ ਗੁਰਬਾਣੀ ਪੜ੍ਹਨੀ ਜਾਂ ਪੜ੍ਹਾਉਣੀ ਸਿੱਖ ਲਓ, ਕਦੇ ਸਾਖੀਆਂ ਸੁਣਾਓ, ਨੀ ਗੁੱਡੀਏ ਨੀ ਫਲਾਨੀਏ।
ਭਾਈ ਸਾਹਿਬ ਦੀਆਂ ਗੱਲਾਂ ਬਿਲਕੁਲ ਸੱਚ ਹਨ। ਸਾਡੇ ਪੰਜਾਬੀਆਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਹੋ ਚੁੱਕੀ ਹੈ ਕਿ ਅਸੀਂ ਲੋਕ ਗੁਰਮਤਿ ਪ੍ਰਚਾਰ ਦੀ ਥਾਂ 'ਤੇ ਪਖੰਡਵਾਦਾਂ ਦੇ ਵਿੱਚ ਵੜਦੇ ਜਾ ਰਹੇ ਹਾਂ। ਤੁਸੀਂ ਭਾਈ ਸਾਹਿਬ ਦੀਆਂ ਗੱਲਾਂ ਨਾਲ ਸਹਿਮਤ ਤਾਂ ਹੋਵੋਗੇ ਹੀ, ਕਿਉਂਕਿ ਭਾਈ ਸਾਹਿਬ ਨੇ ਕੋਈ ਗੱਲ ਗਲਤ ਨਹੀਂ ਕਹੀ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਤੇ ਅਸੀਂ ਫਿਰ ਵੀ ਵਹਿਮਾਂ ਭਰਮਾਂ ਵਿੱਚੋਂ ਨਹੀਂ ਨਿਕਲ ਰਹੇ। ਅਸੀਂ ਫਾਲਤੂ ਦੇ ਹੀ ਪਾਖੰਡ ਕਰਦੇ ਹਾਂ। ਜਿਵੇਂ ਕਿ ਭਾਈ ਸਾਹਿਬ ਦੱਸ ਰਹੇ ਨੇ ਕਿ ਗੁੱਡੀ ਫੂਕਣ ਵਾਲਾ, ਕਿ ਇੰਦਰ ਦੇਵਤਾ ਨੂੰ ਖੁਸ਼ ਕਰਦੀਆਂ ਹਨ, ਪਿੱਟ ਸਿਆਪਾ ਕਰਦੀਆਂ ਹਨ ਤੇ ਕਿ ਮੀਂਹ ਪੈ ਜਾਵੇ। ਪਰ ਜੇ ਇਸ ਤਰ੍ਹਾਂ ਹੀ ਮੀਂਹ ਪੈਂਦਾ ਹੋਵੇ ਤਾਂ ਫਿਰ ਇੰਦਰ ਦੇਵਤਾ ਨੂੰ ਲੋਕ ਬਹੁਤ ਖੁਸ਼ ਕਰ ਲਿਆ ਕਰਨ ਤੇ ਰੋਜ਼ ਹੀ ਮੀਂਹ ਪਵਾ ਲਿਆ ਕਰਨ। ਦੁਬਈ ਦੇ ਵਿੱਚ ਮੀਂਹ ਲੋਕਾਂ ਨੇ ਨਕਲੀ ਪਵਾਉਣਾ ਸ਼ੁਰੂ ਕੀਤਾ ਸੀ, ਪਰ ਕੁਦਰਤ ਦਾ ਕਹਿਰ ਉੱਥੇ ਦੇਖਿਆ ਹੀ ਹੈ। ਕੁਦਰਤ ਨਾਲ ਛੇੜਛਾੜ ਕਰਨਾ ਵੀ ਗਲਤ ਹੁੰਦਾ ਹੈ। ਪਰ ਸਾਰੀਆਂ ਗੱਲਾਂ ਨੂੰ ਆਪਾਂ ਜ਼ਿਆਦਾ ਲੰਬਾ ਨਾ ਲਿਜਾਂਦੇ ਹੋਏ ਇਹੀ ਕਹਿੰਦੇ ਹਾਂ ਕਿ ਜੋ ਕੁਛ ਹੈ ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੁੱਛਿਆ ਕਰੋ ਤੇ ਫਾਲਤੂ ਦੇ ਪਖੰਡਾਂ ਨੂੰ ਛੱਡੋ, ਗੁਰਮਤਿ ਪ੍ਰਚਾਰ ਕਰੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।